ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਹੈ?
ਦੋਨੇ ਗੱਡੀਆਂ ਅੰਮ੍ਰਿਤਸਰ ਵੱਲੋਂ ਆਉਂਦੀਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੋਲਰ 'ਚ ਵੱਜ ਕੇ ਪੰਜ ਛੇ ਜਵਾਰ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ। ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਦੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਜਿਹੜੇ ਕੱਢ ਕੇ ਵਿੱਚੋਂ, ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਪਰ ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਹੁਣ ਵਿਹਲੇ ਹੋਏ ਅਸੀਂ ਕੱਟ ਕੇ।
ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਹੈ?
ਦੋਨੇ ਗੱਡੀਆਂ ਅੰਮ੍ਰਿਤਸਰ ਵੱਲੋਂ ਆਉਂਦੀਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੋਲਰ 'ਚ ਵੱਜ ਕੇ ਪੰਜ ਛੇ ਜਵਾਰ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ। ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਦੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਜਿਹੜੇ ਕੱਢ ਕੇ ਵਿੱਚੋਂ, ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਪਰ ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਹੁਣ ਵਿਹਲੇ ਹੋਏ ਅਸੀਂ ਕੱਟ ਕੇ।
ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਹੈ?
ਦੋਨੇ ਗੱਡੀਆਂ ਅੰਮ੍ਰਿਤਸਰ ਵੱਲੋਂ ਆਉਂਦੀਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੋਲਰ 'ਚ ਵੱਜ ਕੇ ਪੰਜ ਛੇ ਜਵਾਰ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ। ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਦੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਜਿਹੜੇ ਕੱਢ ਕੇ ਵਿੱਚੋਂ, ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਪਰ ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਹੁਣ ਵਿਹਲੇ ਹੋਏ ਅਸੀਂ ਕੱਟ ਕੇ।
ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਹੈ?
ਦੋਨੇ ਗੱਡੀਆਂ ਅੰਮ੍ਰਿਤਸਰ ਵੱਲੋਂ ਆਉਂਦੀਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੋਲਰ 'ਚ ਵੱਜ ਕੇ ਪੰਜ ਛੇ ਜਵਾਰ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ। ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਦੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ, ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਚੱਲੇ ਕੱਢ ਕੇ ਵਿੱਚੋਂ। ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਕ- ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਤੇ ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਹੁਣ ਵਿਹਲੇ ਹੋਏ ਅਸੀਂ ਕੱਟ ਕੇ।
ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਇਹ?
ਸਰ, ਦੋਨੇ ਗੱਡੀਆਂ ਅੰਮ੍ਰਿਤਸਰ ਵੱਲੋਂ ਆਉਂਦੀਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੂਲਰ 'ਚ ਵੱਜ ਕੇ ਪੰਜ ਛੇ ਜਵਾਨ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ। ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਦੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਹਸਪੀਟਲ ਪਹੁੰਚਾਤੇ ਆ। ਜਿਹੜੇ ਤਿੰਨ ਆ, ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ, ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਚੱਲੇ ਕੱਢ ਕੇ ਵਿੱਚੋਂ। ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਕ- ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਤੇ ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਹੁਣ ਵਿਹਲੇ ਹੋਏ ਅਸੀਂ ਕੱਟ ਕੇ।